ਜੰਡਿਆਲਾ ਗੁਰੂ ਦੇ ਲਾਗੇ ਸਰਕਾਰੀ ਸਕੂਲ ਮਿਹਰਬਾਨਪੁਰ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਸੀ ਧਮਕੀ। ਸਰਕਾਰੀ ਸਕੂਲ ਦੀ ਈਮੇਲ ਤੇ ਆਈ ਧਮਕੀ ਭਰੀ ਈਮੇਲ। ਧਮਕੀ ਮਿਲਣ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ। ਈਮੇਲ ਆਈਡੀ ਤੇ ਦੋ ਵੱਜ ਕੇ ਗਿਆਰਾਂ ਮਿੰਟ ਮਿੰਟ ਤੇ ਬੰਬ ਨਾਲ ਉਡਾਉਣ ਦੀ ਦਿੱਤੀ ਗਈ ਧਮਕੀ। ਈਮੇਲ ਵਿੱਚ ਲਿਖਿਆ ਗਿਆ, ਰਾਸ਼ਟਰੀ ਗੀਤ ਸਕੂਲ ਵਿੱਚ ਗਾਇਨ ਕਰਨਾ ਬੰਦ ਕੀਤਾ ਜਾਵੇ ਤੇ ਇਸ ਦੀ ਜਗ੍ਹਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜੰਗੀ ਐਲਾਨ ਦੇਸ ਸਿਵਾ ਬਰ ਮੋਹਿ ਇਹੈ ਸੁਭ ਕਰਮਨ ਤੇ ਕਬਹੂ ਨੇ ਡਰੋ ਸਬਦ ਗਾਇਆ ਜਾਵੇ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ ਗਈ ਸ਼ੁਰੂ। ਅੱਜ ਪੰਜਾਬ ਵਿੱਚ ਪਹਿਲੇ ਦਿਨ ਖੁੱਲੇ ਹਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਸੈਕਸ਼ਨ ਦੇ ਵਿੱਚ ਗਵਰਨਮੈਂਟ ਸਕੂਲਸ, ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ੍ਰੈਟਨਿੰਗ ਮੈਸੇਜੇਸ ਆਏ ਹੈਗੇ ਨੇ। ਤਾਂ ਇਹਦੇ ਵਿੱਚ I am being told ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ, ਉਹਨਾਂ ਕੋਲੋਂ ਹਜੇ ਸਟੇਟਮੈਂਟ ਲੈਣਾ ਬਾਕੀ ਹੈ। ਤਾਂ ਪਿੱਛੇ ਵੀ ਇਹੋ ਜਿਹੀ ਕੋਈ ਥ੍ਰੈਟ ਮੇਲ ਆਈ ਸੀਗੀ ਤਾਂ ਸਕੂਲ ਨੂੰ ਅਸੀਂ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ। ਤਾਂ ਨਾਲ ਦੇ ਨਾਲ ਅਸੀਂ ਇਹਦੀ ਜਿਹੜੀ ਡਿਟੇਲ, ਸਾਡੀ ਜਿਹੜੀ ਟੈਕਨੀਕਲ ਸੈੱਲ ਹੈ, ਅ, ਜਿਹੜੀ ਈਮੇਲ ਆਈਡੀ ਤੋਂ ਡਿਟੇਲਸ ਜਾਂ ਜਿਹੜਾ ਥ੍ਰੈਟ ਮੇਲ ਆਇਆ ਹੈ, ਉਹਨਾਂ ਨੂੰ ਭੇਜਿਆ ਹੈ ਫਾਰ ਰੈਜ਼ੋਲੂਸ਼ਨ। ਤਾਂ ਇਹਨੂੰ ਥੋੜਾ ਜਿਹਾ ਅਸੀਂ ਪ੍ਰੀਲਿਮਿਨਰੀ ਵੇਖ ਕੇ ਵੀ are very sure ਕਿ ਅਸੀਂ ਇਹਨੂੰ ਰਿਜ਼ੋਲਵ ਕਰਾਂਗੇ। ਨਾਲ ਦੇ ਨਾਲ once we get the statement from the school authorities, ਅਸੀਂ ਇੱਥੇ ਪਰਚਾ ਵੀ ਦਰਜ ਕਰਾਂਗੇ। ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ, ਅ, ਤਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਊਗੀ।
ਸਰ, ਜਿਵੇਂ ਸਕੂਲ ਅੱਜ ਖੁੱਲ ਗਏ ਨੇ, ਸਰਕਾਰੀ ਸਕੂਲ ਵੀ ਖੁੱਲ ਗਏ ਨੇ, ਪ੍ਰਾਈਵੇਟ ਵੀ ਖੁੱਲ ਗਏ ਨੇ, ਕਿਸ ਤਰ੍ਹਾਂ ਦੀ ਤੁਸੀਂ ਸੁਰੱਖਿਆ ਇਸ ਵੇਲੇ ਅਹ, ਜੇ ਦਿਹਾਤੀ ਦੇ ਸਕੂਲਾਂ ਨੂੰ ਦੇ ਰਹੇ ਹੋ?
ਨਹੀਂ, ਇਹਦੇ ਵਿੱਚ ਮਤਲਬ ਇਨ ਆਲਮੋਸਟ ਆਲ ਕੇਸਿਸ ਜਿੱਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈ ਹੈ, ਦੇ ਵਰ ਹੋਕਸ ਈਮੇਲਸ ਦਾ, ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੀਕਾਸ਼ਨ ਉੱਥੇ ਏਐਸ ਜਾਂ ਐਂਟੀ ਸਬੋਟਾਜ ਚੈੱਕ ਕਰਦੇ ਹੈ। ਤਾਂ ਉੱਥੇ ਅਸੀਂ ਫਿਜ਼ੀਕਲੀ ਵੀ ਚੈੱਕ ਕਰਦੇ ਹੈ, ਬਾਕੀ ਜਿਹੜਾ ਇਕਵਿਪਮੈਂਟ ਦੇ ਰਾਹੀਂ, ਡੌਗ ਸਕੁਆਡ ਦੇ ਰਾਹੀਂ ਅਸੀਂ ਚੈੱਕ ਕਰਦੇ ਹਾਂ। ਐਂਡ ਉਸ ਤੋਂ ਬਾਅਦ ਅ, ਮਤਲਬ ਸਕੂਲ ਅਥਾਰਟੀਜ਼ ਨੂੰ ਅਸੀਂ ਅਲਾਉ ਕਰਦੇ ਹੈ ਕਿ ਉਹ ਉੱਥੇ ਆਪਣਾ ਜਿਹੜਾ ਰੂਟੀਨ ਹੈ, ਉਹ ਕੰਟੀਨਿਊ ਕਰਨ।
ਸਰ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜੇ ਨੇ ਉਹ ਦੌਰੇ ਤੇ ਨੇ, ਤਾਂ ਉਸ ਦੇ ਬਾਵਜੂਦ ਜਿਹੜੀ ਆ ਅ, ਮੇਲ ਕਰਨੀ ਕਿਸ ਤਰ੍ਹਾਂ ਸਮਝਦੇ ਸਰ?
ਨਹੀਂ, ਇਹ ਕਾਫੀ ਜਿਹੜੇ ਅਸੀਂ ਹੁਣ ਤੱਕ ਇਸ ਤਰ੍ਹਾਂ ਦੇ ਕੇਸਿਸ ਹੋਏ, ਮਤਲਬ ਜਿਸ ਤਰ੍ਹਾਂ ਕੋਈ ਮਿਸਚੀਫ ਕਰਦਾ ਹੈ, ਸ਼ਰਾਰਤ ਕਰਦਾ ਹੈ, ਪਿੱਛੇ ਵੀ ਕੁਝ ਸਕੂਲਾਂ ਨੂੰ ਆਈਆਂ ਸੀਗੀਆਂ, ਤਾਂ ਉਹਦੇ ਵਿੱਚ ਜਦੋਂ ਫਿਰ ਕੇਸ ਟਰੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ, ਉਹਨਾਂ ਨੇ ਛੁੱਟੀ ਕਰਾਣੀ ਸੀਗੀ ਸਕੂਲ 'ਚੋਂ, ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾਂ ਕਰਤੀਆਂ। ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਨੇ, ਤਾਂ ਲਾਈਟਲੀ ਵੀ ਨਹੀਂ ਰਹੇ- ਲੈ ਰਹੇ, ਤਾਂ ਅਸੀਂ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਾਂਗੇ। ਆਪਾਂ ਵੇਖ ਲਾਂਗੇ ਕਿ ਇਹਦੇ ਵਿੱਚ ਕਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨ- ਮਨਸ਼ਾ ਕੀ ਸੀਗੀ।
ਲੋਕਾਂ ਸਹਿਮ ਦਾ ਵੀ ਮਾਹੌਲ ਹੈਗਾ ਸਰ?
ਸੌਰੀ?
ਸਹਿਮ ਦਾ ਮਾਹੌਲ ਹੈ, ਸਹਿਮ ਦਾ ਜਿਸ ਤਰ੍ਹਾਂ ਮੇਲ ਆਈ।
ਜਿਵੇਂ ਸਕੂਲਾਂ ਦੇ ਆਈਆਂ ਮੇਲਾਂ, ਸਹਿਮ ਦਾ ਮਾਹੌਲ।
ਨਹੀਂ ਨਹੀਂ ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਕਾਫੀ ਅਸੀਂ ਥੋੜਾ ਜਿਹਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਹੈ, ਤਾਂ ਇਹ ਜਲਦੀ ਆਪਾਂ ਰਿਜ਼ਲਟ ਦੇਵਾਂਗੇ ਇਹਦੇ ਵਿੱਚ।
Thank you sir.